ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਕਿ ਜੀ ਅਸੀਂ ਮਾਰ ਦਿੱਤੇ, ਜਿੱਥੇ ਆ ਗੁੰਡਿਆਂ ਨੂੰ ਕਿਸੇ ਤਰੀਕੇ ਦਾ ਡਰ ਹੀ ਨਹੀਂ ਹੈਗਾ, ਤਾਂ ਤੁਸੀਂ ਦੱਸੋ ਕੀ ਹੋ ਸਕਦਾ? ਮੈਂ ਆਹ ਸਮਝਦਾ ਕਿ ਅੱਜ ਦੇ ਦਿਨ ਅਸੀਂ ਇਸ ਕਰਕੇ ਘੁੰਮਦੇ ਹਾਂ ਕਿਉਂਕਿ ਗੁੰਡੇ ਬਦਮਾਸ਼ ਸਾਨੂੰ ਮਾਰਿਆ ਨਹੀਂ ਚਾਹੁੰਦੇ, ਪਰ ਨਹੀਂ, ਜੋ ਅੱਜ ਦੇ ਦਿਨ ਚੱਲਦਾ ਪਿਆ, ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਨੂੰ ਰਿਜ਼ਾਈਨ ਕਰਕੇ ਉੱਥੇ ਕਿਸੇ ਗੈਂਗਸਟਰ ਨੂੰ ਬਿਠਾ ਦੇਣਾ ਚਾਹੀਦਾ, ਸ਼ਾਇਦ ਕਿਤੇ ਆ ਮੌਤਾਂ ਘੱਟ ਜਾਣ।
ਤਾਂ ਮੈਂ ਕਿਸੇ ਵੀ ਥਾਂ 'ਤੇ, ਇਹ ਨਹੀਂ ਮੈਂ ਕਹਿੰਦਾ ਇੱਥੇ ਜਾਂ ਉੱਥੇ, ਕਿਸੇ ਵੀ ਸੜਕ ਦੇ ਕਿਨਾਰੇ ਮੈਂ ਧਰਨਾ ਲਾ ਕੇ ਬਹਿ ਜਾਣਾ ਔਰ ਬੈਠਾਂਗਾ ਉਦੋਂ ਤੱਕ ਜਦੋਂ ਤੱਕ ਮੈਂ ਮਰਦਾ ਨਹੀਂ।
ਫਿਰ ਮੇਰੀ ਵੀ ਸਰਕਾਰ ਪੋਸਟਮਾਰਟਮ ਕਰਾ ਕੇ ਇਹੋ ਜਿਹੀ ਲਾਸ਼ ਰੁਲਦੀ ਕਰ ਦੇ।
ਆ ਮੈਂ ਇਹਨੂੰ ਕਤਲ ਨਹੀਂ ਮੰਨਦਾ, ਮੈਂ ਸਮਝਦਾ ਹਾਂ ਕਿ ਜਿਹੜੀ ਆ ਸਰਕਾਰ ਹੈਗੀ ਆ ਸਰਕਾਰੀ ਕਤਲ ਹੈ। ਇਹਨੂੰ ਸਰਕਾਰੀ ਕਤਲ ਅਸੀਂ ਤਾਂ ਕਹਿੰਦੇ ਕਿ ਸਰਕਾਰ ਤਾਂ ਕਿਤੇ ਦਿਖੇ ਨਹੀਂ ਰਹੀ, ਗੁੰਡਾ ਗੁੰਡਿਆਂ ਦਾ ਰਾਜ ਚੱਲਦਾ ਪਿਆ, ਜਿਹੜੀ ਸਰਕਾਰ ਹੈ ਉਹ ਗੁੰਡਿਆਂ ਨੂੰ ਪਨਾਹ ਦਿੰਦੀ ਪਈ ਹੈ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਕੱਲ ਕੁੱਲਪੁਰ ਵਿਖੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਬੜੇ ਨਿਰਦਈ ਤਰੀਕੇ ਉਸ ਦਾ ਕਤਲ ਕਰ ਦਿੱਤਾ ਗਿਆ, ਦਰਦਨਾਕ ਉਸ ਦੀ ਮੌਤ ਹੁੰਦੀ ਹੈ। ਔਰ ਜਦ ਇਹ ਖਬਰ ਚੱਲਦੀ ਹੈ, ਉਸ ਤੋਂ ਬਾਅਦ ਲੋਕਾਂ ਵਿੱਚ ਚਰਚਾ ਬਣ ਜਾਂਦੀ ਹੈ ਕਿ ਇਹ ਜਿਹੜਾ ਪੰਜਾਬ ਵਿੱਚ ਜ਼ੁਲਮ ਚੱਲਦਾ ਪਿਆ ਗੈਂਗਸਟਰਾਂ ਦਾ ਜਾਂ ਜਿਹੜੇ ਗੁਰਗੇ ਆ, ਇਹ ਕਦ ਸ਼ਾਂਤ ਹੋਵੇਗਾ? ਇਹ ਜਿਹੜਾ ਕਤਲੇਆਮ ਹੈ, ਇਹ ਜਿਹੜੀ ਖੂਨੀ ਖੇਡ ਖੇਡੀ ਜਾ ਰਹੀ ਹੈ, ਇਹ ਕਦ ਰੁਕੇਗੀ? ਸਵਾਲ ਇਹੀ ਹੈ ਕਿ ਕੀ ਪੰਜਾਬ ਵਿੱਚ ਜੰਗਲ ਰਾਜ ਹੈ, ਕੀ ਗੈਂਗਸਟਰਾਂ ਦਾ ਰਾਜ ਹੈ ਤੇ ਸਰਕਾਰ ਜਿਹੜੀ ਆ ਉਹ ਕਾਗਜ਼ੀ ਜਿਹੜਾ ਪੰਜਾਬ ਨੂੰ ਚਲਾ ਰਹੀ ਹੈ? ਕਿਉਂਕਿ ਆਏ ਦਿਨ ਕਤਲ ਦੀਆਂ ਘਟਨਾਵਾਂ ਹੋ ਰਹੀਆਂ। ਜੇ ਬਲਾਚੌਰ ਦੀ ਗੱਲ ਕਰ ਲਈਏ, ਉੱਥੇ ਕੁਝ ਇੱਕ ਦਿਨ ਪਹਿਲਾਂ ਜਾਂ ਦਸ ਕੁ ਦਿਨ ਪਹਿਲਾਂ ਕਹਿ ਲਈਏ, ਇੱਕ ਫੈਕਟਰੀ ਵਿੱਚ ਵੀ ਗੋਲੀ ਚੱਲਦੀ ਹੈ, ਫੈਕਟਰੀ ਦੇ ਉੱਤੇ ਗੋਲੀ ਚੱਲਦੀ ਹੈ ਔਰ ਕੁਦਰਤੀ ਜਿਹੜਾ ਮਾਲਕ ਉੱਥੇ ਮੌਜੂਦ ਨਹੀਂ ਹੁੰਦਾ, ਕਰਿੰਦਾ ਹੁੰਦਾ, ਉਹਦਾ ਬਚਾਅ ਹੋ ਜਾਂਦਾ। ਹੁਣ ਅਸਮਾਨਪੁਰ ਵਿੱਚ ਪਰਸੋਂ ਚੌਥ ਗੋਲੀਆਂ ਚੱਲੀਆਂ ਸਨ, ਇੱਕ ਨੌਜਵਾਨ ਦਾ ਕਤਲ ਹੋ ਜਾਂਦਾ, ਤੇ ਕੱਲ ਕੁੱਲਪੁਰ ਵਿੱਚ। ਔਰ ਸਥਿਤੀ ਇਹੋ ਜਿਹੀ ਹੈ ਕਿ ਜਿਹੜੇ ਪਰਿਵਾਰਕ ਮੈਂਬਰ ਨੇ, ਸਦਮਾ ਤਾਂ ਹੈ ਹੀ ਕਿ ਘਰ ਦਾ ਜੀ ਚਲ ਗਿਆ, ਪਰ ਨਾਲ ਦੀ ਨਾਲ ਆਪਣੇ ਆਪ ਨੂੰ ਪਰਿਵਾਰਕ ਜੀ ਅਸੁਰੱਖਿਅਤ ਮਹਿਸੂਸ ਕਰ ਰਹੇ ਆ ਔਰ ਉਹਨਾਂ ਦਾ ਕਹਿਣਾ ਹੈ ਕਿ ਪੋਸਟਮਾਰਟਮ ਵਿੱਚ ਵੀ ਡਿਲੇ ਹੋ ਰਿਹਾ ਹੈ। ਸੰਤੁਸ਼ਟ ਜਿਹੜਾ ਮ੍ਰਿਤਕ ਦਾ ਭਰਾ ਹੈ, ਜਿਸ ਦਾ ਕਤਲ ਹੋਇਆ, ਉਸ ਦਾ ਭਰਾ ਸੰਤੁਸ਼ਟ ਨਜ਼ਰ ਨਹੀਂ ਆ ਰਿਹਾ, ਸਾਬਕਾ ਸਰਪੰਚ ਹੈ ਔਰ ਉਹਦਾ ਕਹਿਣਾ ਕਿ ਮੈਂ ਸੰਤੁਸ਼ਟ ਨਹੀਂ ਆ। ਔਰ ਉਹਦੇ ਭਰਾ ਦੀ ਜਿਹੜੀ ਡੈੱਡ ਬੋਡੀ ਆ, ਉਹ ਕਹਿੰਦਾ ਉਹ ਵੀ ਰੁਲਦੀ ਪਈ ਆ। ਉਹਦੇ ਸ਼ਬਦਾਂ ਦੇ ਅਨੁਸਾਰ ਜੋ ਉਹਦੀ ਗੱਲ ਸਮਝੀਏ ਤਾਂ ਉਹਨੇ ਕਿਹਾ ਕਿ ਮੈਂ ਸੰਤੁਸ਼ਟ ਨਹੀਂ ਆ, ਪੋਸਟਮਾਰਟਮ 'ਚ ਡਿਲੇ ਹੈ ਤੇ ਜੇ ਇਸੇ ਤਰੀਕੇ ਡਿਲੇ ਹੁੰਦਾ ਰਿਹਾ ਇਨਸਾਫ 'ਚ ਵੀ, ਤਾਂ ਉਹ ਕਹਿੰਦਾ ਕਿ ਮੈਂ ਡੈੱਡ ਬੋਡੀ ਲੈ ਕੇ ਕਿਤੇ ਵੀ ਬੈਠ ਜਾਵਾਂਗਾ ਤੇ ਧਰਨਾ ਲਾ ਦੇਵਾਂ। ਮਤਲਬ ਉਹ ਇਨਸਾਨ ਇਸ ਕਦਰ ਪਰੇਸ਼ਾਨ ਹੋ ਗਿਆ। ਉੱਥੇ ਹੀ ਮੌਕੇ ਤੇ ਇੱਕ ਕਾਂਗਰਸੀ ਆਗੂ ਵੀ ਪਹੁੰਚਦੇ ਆ, ਉਹ ਤਾਂ ਇੱਥੋਂ ਤੱਕ ਕਹਿ ਦਿੰਦੇ, ਹੈਰਾਨ ਕਰਨ ਵਾਲੀ ਗੱਲ ਕਹਿ ਦਿੰਦੇ ਆ ਕਿ ਸੀਐਮ ਸਾਹਿਬ ਨੂੰ ਉਤਾਰ ਕੇ ਗੈਂਗਸਟਰ ਨੂੰ ਬਿਠਾ ਦਿੱਤਾ ਜਾਵੇ। ਚਲੋ ਇਹ ਉਹਨਾਂ ਦਾ ਤਰਕ ਹੈ, ਲੇਕਿਨ ਜੇ ਗੈਂਗਸਟਰ ਨੂੰ ਹੀ ਕੁਰਸੀ ਤੇ ਬਿਠਾ ਦਿੱਤਾ, ਫਿਰ ਭਾਈ ਕਤਲੋ ਗਾਰਤ ਕਿੱਦਾਂ ਰੁਕੇਗਾ? ਫਿਰ ਤਾਂ ਵਧੇਗਾ। ਪਰ ਉਹਨਾਂ ਨੇ ਕਿਹਾ, ਜਿਹੜੇ ਕਾਂਗਰਸੀ ਆਗੂ ਪਹੁੰਚੇ, ਉਹਨਾਂ ਨੇ ਗੰਭੀਰ ਇਲਜ਼ਾਮ ਲਗਾਏ। ਉਹ ਕਹਿੰਦੇ ਸਰਕਾਰੀ ਕਤਲ ਹੈ ਤੇ ਪ੍ਰਸ਼ਾਸਨ ਸੋਸ਼ਲ ਮੀਡੀਆ ਤੇ ਜਾਗਿਆ, ਵੈਸੇ ਨਹੀਂ ਜਾਗਿਆ। ਚਲੋ ਇਹ ਉਹਨਾਂ ਦਾ ਤਰਕ ਹੈ, ਪਰ ਸਵਾਲ ਇਹੀ ਹੈ ਕਿ ਲੋਕ ਪਰੇਸ਼ਾਨ ਨੇ, ਸਰਕਾਰ ਆਪਣੀ ਪੀੜ੍ਹੀ ਹੇਠ ਸੋਟਾ ਮਾਰ ਕੇ ਦੇਖੇ ਕੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ ਜਾਂ ਕੀ ਸੁਰੱਖਿਆ ਦੀ ਕਮੀ ਹੈ। ਜੇ ਲੋਕ ਅਸੁਰੱਖਿਅਤ ਮਹਿਸੂਸ ਕਰਦੇ ਆ, ਉਹਦੇ ਪਿੱਛੇ ਕਾਰਨ ਕੀ ਹੈ? ਕੀ ਇਕੱਲੇ ਵੋਟਾਂ ਵਿੱਚ ਨੱਚ ਨੱਚ ਕੇ ਕਹਿ ਦੇਣਾ ਕਿ ਆਪਾਂ ਲੋਕਾਂ ਦੀ ਜ਼ਿੰਦਗੀ ਰੰਗਲੀ ਬਣਾ ਦਿੱਤੀ ਹੈ, ਇਹ ਰੰਗਲੀ ਬਣੀ ਹੈ ਕਿ ਖੂਨ ਡੁੱਲ ਡੁੱਲ ਕੇ ਜਿਹੜੀ ਧਰਤੀ ਹੈ ਉਹ ਲਾਲ ਰੰਗ ਨਾਲ ਗੰਧਲੀ ਹੁੰਦੀ ਜਾ ਰਹੀ ਹੈ, ਨੌਜਵਾਨਾਂ ਦਾ ਜਿਹੜਾ ਖੂਨ ਡਿੱਗਦਾ, ਬਰਬਾਦੀ ਹੁੰਦੀ ਜਾ ਰਹੀ ਹੈ ਪੰਜਾਬ ਦੀ, ਕੀ ਇਹ ਰੁੜਦਾ ਪੰਜਾਬ ਨਹੀਂ ਹੈ? ਸੋ ਇਹ ਸਵਾਲ ਨੇ। ਮੌਕੇ ਤੇ ਤਸਵੀਰਾਂ ਦਿਖਾਣੇ ਜੋ ਬੇਹੱਦ ਸਵਾਲ ਖੜੇ ਕਰਦੀਆਂ।
ਸਰ, ਕਾਰਵਾਈ ਰਾਤ ਐਫ ਆਈ ਆਰ ਆ।
ਮੈਂ ਇੱਥੇ ਬਿਆਨ ਲਿਖਾ ਕੇ ਸਾਈਨ ਕਰਾ ਲਏ ਸੀ। I don't know ਅੱਗੇ ਕੀ ਕਾਰਵਾਈ ਆ, ਪੋਸਟਮਾਰਟਮ ਹੋਣ ਨੂੰ ਕਹਿ ਰਹੇ ਅਫਸਰ ਸਾਹਿਬਾਨ ਤੇ ਡਾਕਟਰ ਸਾਹਿਬਾਨ ਵੀ ਹੋ ਜਾਏਗਾ। ਹਜੇ ਤਾਂ ਇਹਦੀ ਵੀ ਕੋਈ ਮੈਨੂੰ ਤਿਆਰੀ ਨਹੀਂ ਦਿਸ ਰਹੀ। ਮੈਂ ਤਾਂ ਇਹ ਕਹਿਣਾ ਕਿ ਮੇਰਾ ਭਰਾ ਜੀਂਦੇ ਜੀ ਦਾ ਜੋ ਹੋਇਆ, ਹੁਣ ਲਾਸ਼ ਨੂੰ ਤਾਂ ਮੇਰੇ ਘਰੇ ਪਹੁੰਚ ਲੈਣ ਦਿਓ, ਉਹਦਾ ਸੰਸਕਾਰ ਤਾਂ ਚੱਜ ਨਾਲ ਕਰ ਲਿਆ ਮੈਂ।
ਆਹ ਟਾਈਮ ਦੇਖੋ ਕਿਹੜਾ ਜੀ, ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ ਡਾਕਟਰ ਸਾਹਿਬ ਦਾ।
ਕਿੰਨੇ ਵਜੇ ਦੇ ਆ ਕੇ ਖੜੇ ਤੁਸੀਂ?
ਮੈਂ ਤਾਂ ਭਾਜੀ ਸੁਬਾਹ ਦਾ ਆ ਕੇ ਖੜਾ ਇੱਥੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਨੂੰ ਪੁੱਛਣ ਵਾਸਤੇ ਵੀ ਤੁਹਾਡੇ ਨਾਲ?
ਨਹੀਂ, ਮੇਰੀ ਜਰਨੈਲ ਸਿੰਘ ਆਈਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕੁਛ ਆਪਣਾ ਵਰਕ ਕਰ ਰਹੇ ਸੀ ਸ਼ਾਇਦ, ਉਹਦੇ ਵਿੱਚ ਬਿਆਸੀ। ਉਹ ਕਹਿੰਦੇ ਮੈਂ ਆ ਗਿਆ ਆ ਗਿਆ, ਉਹ ਆ ਗਏ ਨਹੀਂ। ਹੁਣ ਥੋੜ੍ਹਾ ਚਿਰ ਹੋ ਗਿਆ, ਘੰਟਾ ਹੋ ਗਿਆ ਉਹਨਾਂ ਨੂੰ ਆਇਆ ਨੂੰ। ਤੇ ਹੁਣ ਕਹਿੰਦੇ ਆ ਵੀ ਮੈਂ ਪੋਸਟਮਾਰਟਮ ਕਰਾ ਕੇ ਇਹ ਦੋ ਲਿਆਂਦੇ ਹੋਏ ਨੇ ਕੋਈ ਉਹਨਾਂ ਦੇ ਫੋਰਮੈਲਿਟੀਜ਼ ਆ, ਇਹਨਾਂ ਦੇ ਬਿਆਨ ਕਰਾ ਕੇ ਖਬਰ ਨਹੀਂ ਉਹਨੂੰ ਵੈਰੀਫਾਈ ਕਰਨਾ ਹਰਦੀਪ ਦੀ, ਕੋਈ police ਦਾ ਕੋਈ ਰੂਲ ਹੋਏਗਾ। ਉਹ ਤੋਂ ਬਾਅਦ ਕਹਿੰਦੇ ਡੈੱਡ ਬੋਡੀ ਤੁਹਾਨੂੰ ਦੇ ਦਿੰਦੇ ਹਾਂ। ਪਰ ਉਹ ਵੀ ਜੇ ਸ਼ਾਮ ਪੈ ਗਈ ਤਾਂ ਜੀ ਮੇਰੇ ਤੋਂ ਸੰਸਕਾਰ ਹੀ ਨਹੀਂ ਕਰ ਹੋਣਾ। ਪਰ ਜੇ ਮੈਂ ਅੱਜ ਸੰਸਕਾਰ ਕਰ ਵੀ ਦਿੱਤਾ ਆਪਣੇ ਭਰਾ ਦਾ ਜਾਂ ਨਾ ਕੀਤਾ, ਜੇ ਮੈਨੂੰ ਇਹਦਾ ਕੋਈ ਨਾ ਮੰਨ ਲਓ ਠੋਸ ਹੱਲ ਪ੍ਰਸ਼ਾਸਨ ਵੱਲੋਂ ਨਾ ਮਿਲਿਆ, ਤਾਂ ਮੈਂ ਕਿਸੇ ਵੀ ਥਾਂ 'ਤੇ, ਇਹ ਨਹੀਂ ਮੈਂ ਕਹਿੰਦਾ ਇੱਥੇ ਜਾਂ ਉੱਥੇ, ਕਿਸੇ ਵੀ ਸੜਕ ਦੇ ਕਿਨਾਰੇ ਮੈਂ ਧਰਨਾ ਲਾ ਕੇ ਬਹਿ ਜਾਣਾ।
ਔਰ ਬੈਠਾਂਗਾ ਉਦੋਂ ਤੱਕ ਜਦੋਂ ਤੱਕ ਮੈਂ ਮਰਦਾ ਨਹੀਂ। ਫਿਰ ਮੇਰੀ ਵੀ ਸਰਕਾਰ ਪੋਸਟਮਾਰਟਮ ਕਰਾ ਕੇ ਇਹੋ ਜਿਹੀ ਲਾਸ਼ ਰੁਲਦੀ ਕਰ ਦੇ, ਤਾਂ ਕਿ ਜਿੱਥੇ ਇੱਕ ਭਰਾ ਗਿਆ ਦੂਜਾ ਵੀ ਜਾਏਗਾ। ਭਾਜੀ, ਮੇਰੀ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਮੇਰੇ।
ਅ, ਪਿੰਡ ਕੁੱਲੇਵਾਲ ਵਿੱਚ ਇੱਕ ਕਤਲ ਦੀ ਵਾਰਦਾਤ ਆਈ ਹੈ, ਉਹਦੇ ਬਾਰੇ ਕੋਈ ਜਾਣਕਾਰੀ ਸਾਨੂੰ ਦੇ ਦਿਓ।
ਜਾਣਕਾਰੀ ਤਾਂ ਦੇਖੋ police ਪ੍ਰਸ਼ਾਸਨ ਦੇ ਸਕਦਾ, ਪਰ ਗੱਲ ਆ ਹੈ ਕਿ ਮੇਰਾ ਆ ਸਰਪੰਚ ਰਹੇ ਆ ਸੰਦੀਪ ਜੀ ਪਿਛਲੀ ਟਰਮ ਵਿੱਚ, ਮੇਰਾ ਛੋਟਾ ਭਰਾ, ਇਹਦੇ ਛੋਟੇ ਭਰਾ ਨੂੰ ਸਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ। ਉਸ ਤੋਂ ਬਾਅਦ ਆਹ ਵਿਚਾਰੇ ਲੈ ਕੇ ਉੱਥੇ ਹਸਪੀਟਲ ਗਏ ਸੜੋਏ, ਸੜੋਏ ਹਸਪੀਟਲ ਕੋਈ ਨਹੀਂ ਸੀ। ਉਸ ਤੋਂ ਬਾਅਦ ਗੜ੍ਹਸ਼ੰਕਰ ਲੈ ਗਏ, ਘੰਟੇ ਡੇਢ ਘੰਟੇ ਬਾਅਦ ਉੱਥੇ police ਪਹੁੰਚਦੀ ਹੈ। ਅੱਜ ਦੇ ਦਿਨ ਸਵੇਰ ਤੋਂ ਇੱਥੇ ਆਏ ਹੋਏ ਆ, ਕੋਈ ਇਹਨਾਂ ਨੂੰ ਘਰ ਦੇ ਇਹਨਾਂ ਦੇ ਬਾਹਰ ਨਹੀਂ ਨਿਕਲਣ ਦਿੰਦੇ ਪਏ। ਇਹਨਾਂ ਨੂੰ ਡਰ ਲੱਗਦਾ ਪਿਆ ਕਿ ਕਿਤੇ ਸਾਨੂੰ ਨਾ ਆ ਕੇ ਕੋਈ ਮਾਰ ਦੇਵੇ। police ਨੇ ਕੋਈ ਸਿਕਿਉਰਿਟੀ ਪ੍ਰੋਵਾਈਡ ਨਹੀਂ ਕੀਤੀ, ਜਿੱਦਾਂ police ਵੀ ਇਸੇ ਤਰੀਕੇ ਇਸੇ ਚੀਜ਼ ਦੀ ਵੇਟ ਕਰਦੀ ਪਈ ਹੈ ਕਿ ਕੁਝ ਹੋਰ ਮਾੜੀ ਕਾਰਵਾਈ ਹੋ ਜਾਵੇ ਹਜੇ।
ਪਰ ਮੈਂ ਆਹ ਮੰਨਦਾ ਕਿ ਅੱਜ ਦੇ ਦਿਨ ਪੰਜਾਬ ਵਿੱਚ ਜੰਗਲ ਰਾਜ ਹੈ। ਕਿਸੇ ਤਰੀਕੇ ਤੁਸੀਂ ਆਹ ਨਹੀਂ ਕਹਿ ਸਕਦੇ ਕਿ ਪੰਜਾਬ ਵਿੱਚ ਸਰਕਾਰ ਨਾਮ ਦੀ ਚੀਜ਼ ਹੈਗੀ ਆ। ਤੁਸੀਂ ਆਹ ਨਹੀਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦਾ ਰਾਜ ਚੱਲਦਾ ਪਿਆ। ਜਿਹੜੇ ਆ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਰੰਗਲਾ ਪੰਜਾਬ ਨਹੀਂ ਰਿਹਾ, ਇਹਨਾਂ ਨੇ ਗੰਦਲਾ ਕਰ ਦਿੱਤਾ। ਹਰ ਅਗਰ ਆਪਾਂ ਆਪਣੀ ਡਿਸਟ੍ਰਿਕਟ ਦੀ ਗੱਲ ਕਰ ਲਈਏ, ਸਰੇਆਮ ਤਾਂ ਗੋਲੀਆਂ ਚੱਲਦੀਆਂ ਪਈਆਂ। ਕਲੇਰ ਸਾਹਿਬ, ਤੁਹਾਨੂੰ ਨਹੀਂ ਪਤਾ, ਪਹਿਲਾਂ ਮੰਡੇਰਾਂ ਵਿੱਚ ਗੋਲੀਆਂ ਚੱਲੀਆਂ, ਹਜੇ ਤੱਕ ਉਹ ਬੰਦੇ ਦੇ ਪਤਾ ਨਹੀਂ ਲੱਗੇ। ਉਸਮਾਨਪੁਰ ਵਿੱਚ ਗੋਲੀਆਂ ਚੱਲੀਆਂ, ਉਹਨਾਂ ਦਾ ਪਤਾ ਨਹੀਂ ਲੱਗਿਆ। ਹੁਣ ਸਾਡਾ ਛੋਟਾ ਭਰਾ ਮਾਰ ਦਿੱਤਾ ਹੈਗਾ। ਸਰੇਆਮ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਕਿ ਜੀ ਅਸੀਂ ਮਾਰ ਦਿੱਤੇ। ਜਿੱਥੇ ਆ ਗੁੰਡਿਆਂ ਨੂੰ ਕਿਸੇ ਤਰੀਕੇ ਦਾ ਡਰ ਹੀ ਨਹੀਂ ਹੈਗਾ, ਤਾਂ ਤੁਸੀਂ ਦੱਸੋ ਕੀ ਹੋ ਸਕਦਾ? ਮੈਂ ਆਹ ਸਮਝਦਾ ਕਿ ਅੱਜ ਦੇ ਦਿਨ ਅਸੀਂ ਇਸ ਕਰਕੇ ਘੁੰਮਦੇ ਆ ਕਿਉਂਕਿ ਗੁੰਡੇ ਬਦਮਾਸ਼ ਸਾਨੂੰ ਮਾਰਿਆ ਨਹੀਂ ਚਾਹੁੰਦੇ, ਪਰ ਨਹੀਂ, ਜੋ ਅੱਜ ਦੇ ਦਿਨ ਚੱਲਦਾ ਪਿਆ, ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਨੂੰ ਰਿਜ਼ਾਈਨ ਕਰਕੇ ਉੱਥੇ ਕਿਸੇ ਗੈਂਗਸਟਰ ਨੂੰ ਬਿਠਾ ਦੇਣਾ ਚਾਹੀਦਾ, ਸ਼ਾਇਦ ਕਿਤੇ ਆ ਮੌਤਾਂ ਘੱਟ ਜਾਣ। ਪਰ ਜੋ ਹਾਲਾਤ ਅੱਜ ਦੇ ਦਿਨ ਇਹਨਾਂ ਨੇ balachaur ਦੇ ਕੀਤੇ ਪਏ ਆ, ਇਸ ਤੋਂ ਮਾੜੇ ਹਾਲਾਤ ਹੋ ਨਹੀਂ ਸਕਦੇ ਹੈਗੇ। ਅਗਰ balachaur ਦਾ ਤੁਸੀਂ ਪਿਛੋਕੜ ਦੇਖੋ, ਪਹਿਲਾਂ ਅਸੀਂ ਖਿਡਾਰੀਆਂ ਦੇ ਤੌਰ ਤੇ, ਸ਼ਰੀਫ ਲੋਕਾਂ ਦੇ ਤੌਰ ਤੇ ਜਾਣੇ ਸੀ। ਹੁਣ ਤਾਂ ਹਰੇਕ ਤੀਜੇ ਦਿਨ ਕੋਈ ਨਾ ਕੋਈ ਗੁੰਡਾਗਰਦੀ ਕਰ, ਕਿਸੇ ਦਾ ਸਿਰ ਵੱਢ ਦਿੱਤਾ, ਕਿਸੇ ਨਾਲ ਬਦਮਾਸ਼ੀ ਨਾਲ ਮਾਰ ਦਿੱਤਾ, ਕੋਈ ਕੁਛ ਕਰ ਦਿੱਤਾ, ਕੋਈ ਚਿੱਟੇ ਮਾਰ ਕਰਕੇ ਮਰ ਗਿਆ, ਕੋਈ ਹੁਣ ਗੈਂਗਸਟਰ ਨੇ ਮਾਰ ਦਿੱਤੇ। ਹਰ ਪਿੰਡ ਵਿੱਚ ਆਹੀ ਹਾਲਾਤ ਪਿਆ ਔਰ ਸਾਡੇ ਜਿਹੜੀ ਸਰਕਾਰ ਆ ਉਹ ਸੁੱਤੀ ਪਈ, ਉਹ ਅੰਦਰ ਧਿਆਨ ਨਹੀਂ ਦਿੰਦੀ ਪਈ। ਕੋਈ ਇਹਨਾਂ ਦੇ ਸਰਕਾਰ ਦੇ ਤੌਰ ਤੇ ਨਾਲ ਨਹੀਂ ਖੜਦਾ ਪਿਆ, ਕੋਈ ਇਹਨਾਂ ਨੂੰ ਯਕੀਨ ਨਹੀਂ ਦਵਾਉਂਦਾ ਪਿਆ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਤੁਹਾਡੇ ਨਾਲ ਖੜੇ ਹਾਂ। ਕੋਈ ਇਹਨਾਂ ਨੂੰ ਯਕੀਨ ਨਹੀਂ ਦਵਾਉਂਦਾ ਕਿ ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਹੁੰਦਾ ਆ ਪੋਸਟਮਾਰਟਮ ਤੈਨੂੰ ਕਰ ਕਰਦਾ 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 ਪੋਸਟਮਾਰਟਮ
ਆ ਜਾਣ ਕਿੱਥੇ, ਕਿਹਨਾਂ ਕੋਲ ਜਾ ਕੇ ਇਨਸਾਫ ਦੀ ਮੰਗ ਕਰਨ? ਨਹੀਂ, ਕੋਈ ਨਹੀਂ ਦਿਖਤਾ ਰਿਹਾ ਨਹੀਂ ਹੈਗਾ।
ਕਰਦਾ ਤੈਨੂੰ ਦੋ ਮਿੰਟ 'ਚ।
ਹਾਂ, ਆ ਜ਼ਰੂਰ ਹੈ ਕਿ ਅਗਰ ਤੁਸੀਂ ਉੱਥੇ ਜ਼ਰੂਰ ਪਹੁੰਚੇ, ਤੁਸੀਂ ਆਵਾਜ਼ ਜਿਹੜੀ ਹੈਗੀ ਹੈ ਪੱਤਰਕਾਰ ਦੇ ਤੌਰ ਤੇ ਬੁਲੰਦ ਕੀਤੀ ਹੈ, ਉਸ ਤੋਂ ਬਾਅਦ ਥੋੜਾ ਮੋਟਾ ਪ੍ਰਸ਼ਾਸਨ ਜਾਗਿਆ, ਪਰ ਉਹ ਇੰਨਾ ਕੁ ਜਾਗਿਆ ਜਿੰਨਾ ਕੁ ਸਿਰਫ ਸੋਸ਼ਲ ਮੀਡੀਆ ਤੇ ਉਹ ਦਿਖਾਇਆ ਚਾਹੁੰਦੇ ਆ, ਪਰ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ?
ਸਭ ਤੋਂ ਪਹਿਲਾਂ ਤਾਂ ਮੈਂ ਮੰਗ ਕਰਦਾ ਕਿ ਜਿਹੜੇ ਸਾਡੇ ਭਰਾ ਨੂੰ ਅੱਜ ਦੇ ਦਿਨ ਐਂ ਲੱਗਦਾ ਹੈ ਕਿ ਇਹਨਾਂ ਨੂੰ ਵੀ ਕਿਤੇ ਨਾ ਕਿ ਘਰੇ ਆ ਕੇ ਗੋਲੀਆਂ ਮਾਰ ਨਾ ਦੇਣ, ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਦਿਓ। ਉਸ ਤੋਂ ਬਾਅਦ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਫੜ ਕੇ ਅੰਦਰ ਕਰੋ, ਤਾਂ ਕਿ balachaur ਤੇ ਪੰਜਾਬ ਨੂੰ ਥੋੜਾ ਮੋਟਾ ਯਕੀਨ ਆਵੇ, ਉਹਨਾਂ ਨੂੰ ਲੱਗੇ ਕਿ ਅਸੀਂ ਆਪਣੇ ਘਰਾਂ ਵਿੱਚ ਸੁਰੱਖਿਅਤ ਹੈਗੇ ਹਾਂ। ਅਸੀਂ ਸਰਕਾਰ ਨਾਮ ਦੀ ਚੀਜ਼ ਹੈ, ਉਹਦੇ ਵਿੱਚ ਅਸੀਂ ਬੈਠੇ ਹਾਂ। ਕਨਸਟੀਟਿਊਸ਼ਨ ਨੇ ਅਗਰ ਸਾਨੂੰ ਆਹ ਰਾਈਟ ਦਿੱਤਾ ਕਿ ਤੁਹਾਡੀ ਰੱਖਿਆ ਕਨਸਟੀਟਿਊਸ਼ਨ ਦੇ ਵਿੱਚ ਪ੍ਰਸ਼ਾਸਨ ਸਰਕਾਰ ਕਰੂੰਗੀ, ਉਹ ਆਪਣੀ ਜ਼ਿੰਮੇਵਾਰੀ ਨਿਭਾਵੇ, ਪਰ ਉਹ ਜ਼ਿੰਮੇਵਾਰੀ ਨਿਭਾ ਨਹੀਂ ਰਹੇ ਹੈਗੇ। ਮੈਂ ਮੰਗ ਕਰਦਾ ਕਿ ਜਾਂ ਤਾਂ ਤੁਸੀਂ ਇਹਨਾਂ ਦਾ ਜਿਹੜਾ ਇਨਸਾਫ ਆ ਕਰ ਦਿਓ, ਨਹੀਂ ਆਉਣ ਵਾਲੇ ਸਮੇਂ ਵਿੱਚ ਜੋ ਸਾਡੇ ਭਰਾ ਕਹੋਗੇ, ਜੋ ਸਾਨੂੰ ਕਰਨਾ ਪਊਗਾ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਲਈ ਜਿੱਥੇ ਤੱਕ ਜਾਣਾ ਪਊਗਾ ਸਾਨੂੰ ਜਾਣਾ ਪਊਗਾ ਔਰ ਅਸੀਂ ਉਹ ਕਰਾਂਗੇ। ਕਤਲ ਹੋਇਆ, ਮੈਂ ਇਹਨੂੰ ਕਤਲ ਨਹੀਂ ਮੰਨਦਾ। ਮੈਂ ਸਮਝਦਾ ਹਾਂ ਕਿ ਜਿਹੜੀ ਆ ਸਰਕਾਰ ਹੈਗੀ ਆ ਸਰਕਾਰੀ ਕਤਲ ਹੈ। ਇਹਨੂੰ ਸਰਕਾਰੀ ਕਤਲ ਅਸੀਂ ਤਾਂ ਕਹਿੰਦੇ ਕਿ ਸਰਕਾਰ ਤਾਂ ਕਿਤੇ ਦਿਖੇ ਨਹੀਂ ਰਹੀ, ਗੁੰਡਾ ਗੁੰਡਿਆਂ ਦਾ ਰਾਜ ਚੱਲਦਾ ਪਿਆ। ਜਿਹੜੀ ਸਰਕਾਰ ਹੈ ਉਹ ਗੁੰਡਿਆਂ ਨੂੰ ਪਨਾਹ ਦਿੰਦੀ ਪਈ ਹੈ। ਸਰਕਾਰ ਦੇ ਤੌਰ ਤੇ ਅੱਜ ਦੇ ਦਿਨ ਚਿੱਟਾ ਵਿਕਦਾ ਪਿਆ।